ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ, ਪਰ ਠੰਡ ਬਹੁਤ ਹੀ ਬਹੁਤ ਹੀ ਜ਼ਿਆਦਾ ਹੈ, ਐਕਸਟਰੀਮ ਤੇ ਹੀ ਹੈ। ਹੱਥ ਪੈਰ ਐਨ ਠਰੀ ਜਾਂਦੇ ਨੇ ਪੂਰੇ, ਹਨਾ। ਤੇ ਅੱਜ ਆਪਾਂ ਤੁਹਾਡੀ ਫਰਮਾਇਸ਼ ਤੇ Shalgam Matar ਦੀ ਸਬਜ਼ੀ ਦੀ ਰੈਸਪੀ ਦੇ ਰਹੇ ਹਾਂ। ਇੱਧਰ ਆਪਣੇ ਸ਼ਲਗਮ ਕੱਟੇ ਹੋਏ ਨੇ, ਬਰੀਕ ਬਰੀਕ ਕੱਟੇ ਹੋਏ ਨੇ। ਹਮੇਸ਼ਾ ਸਬਜ਼ੀ ਹੈ ਜਿਹੜੀ ਉਹ ਬਰੀਕ ਕੱਟਣੀ ਚਾਹੀਦੀ ਹੈ। ਬਰੀਕ ਕੱਟੀ ਹੋਈ ਸਬਜ਼ੀ ਬਣਦੀ ਛੇਤੀ ਹੈ ਔਰ ਸਵਾਦ ਬਹੁਤ ਬਣਦੀ ਹੈ, ਕਿਉਂਕਿ ਜਿਹੜਾ ਮਸਾਲਾ ਹੁੰਦਾ ਉਹ ਸਾਰੀ ਸਬਜ਼ੀ ਦੇ ਅੰਦਰ ਤੱਕ ਚਲਿਆ ਜਾਂਦਾ। ਜਿੰਨੀ ਅਸੀਂ ਮੋਟੀ ਸਬਜ਼ੀ ਕੱਟਦੇ ਹਾਂ, ਮੈਂ ਦੇਖਿਆ ਕਿ ਕਈ ਲੋਕ ਨਾ ਜਦੋਂ ਆਲੂ ਗੋਭੀ ਸਬਜ਼ੀ ਬਣਾਉਂਦੇ, ਗੋਭੀ ਮੋਟੀ ਮੋਟੀ ਕੱਟ ਦਿੰਦੇ ਨੇ, ਉਹ ਅੰਦਰੋਂ ਰਿੱਝਦੀ ਵੀ ਛੇਤੀ ਨਹੀਂ ਹੈਗੀ ਔਰ ਮਸਾਲਾ ਵੀ ਅੰਦਰ ਤੱਕ ਨਹੀਂ ਜਾਂਦਾ। ਸੋ ਹਮੇਸ਼ਾ ਸਬਜ਼ੀ ਹੈ ਜਿਹੜੀ ਉਹ ਬਰੀਕ ਕੱਟੋ। ਆਪਾਂ ਬਰੀਕ ਕੱਟੀ ਹੋਈ ਹੈ, ਸ਼ਲਗਮ ਬਰੀਕ ਕੱਟੇ ਨੇ। ਵੈਸੇ ਸੰਦੀਪ ਕੱਟ ਕੇ ਗਈ ਹੈ, ਪਰ ਮੈਂ ਉਹਨੂੰ ਕਹਿ ਕੇ ਗਈ ਸੀ, ਮੈਂ ਸ਼ਾਪ ਤੇ ਜਾਣ ਲੱਗੀ ਉਹਨੂੰ ਕਹਿ ਕੇ ਗਈ ਸੀਗੀ ਕਿ ਬਹੁਤ ਬਰੀਕ ਕੱਟਣੇ ਆ ਸ਼ਲਗਮ। ਫਿਰ ਵੀ ਮੈਂ ਦੁਬਾਰਾ ਆ ਕੇ ਇਹਨਾਂ ਨੂੰ ਹੋਰ ਬਰੀਕ ਕੀਤਾ। ਤੇ ਲਓ ਜੀ, ਇੱਧਰ ਆਪਾਂ ਕੜਾਹੀ ਰੱਖ ਰੱਖੀ ਹੈ, ਇਹਦੇ 'ਚ ਮੈਂ ਪਾ ਲਿਆ ਸਰ੍ਹੋਂ ਦਾ ਤੇਲ ਤੇ ਇੱਧਰ ਰੱਖੇ ਹੋਏ ਨੇ ਜੀ ਆਪਾਂ ਮਟਰ ਬੋਇਲ ਹੋਣ ਵਾਸਤੇ। ਅੱਜ ਦਾ ਵਲੌਗ ਪ੍ਰੋਪਰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਦਾਂ ਕਿ 15 ਤਰੀਕ ਨੂੰ ਪਤਾ ਨਹੀਂ ਕਿਹੜੀ ਭੈਣ ਦੇ ਕੋਲ ਇਹ ਵਾਲਾ ਜਿਹੜਾ ਗਿਫਟ ਹੈਗਾ ਉਹ ਪਹੁੰਚਣ ਵਾਲਾ ਹੈ। ਇਹਦੇ ਵਿੱਚ ਕੀ ਹੈ ਇਹਦਾ ਆਪਾਂ 15 ਤਰੀਕ ਨੂੰ ਦਿਖਾਵਾਂਗੇ, ਪਰ ਆਪਾਂ ਰੈਡੀ ਕਰਕੇ ਰੱਖਿਆ ਹੋਇਆ। ਸੋ ਇਹਨੂੰ ਚੰਗੀ ਤਰ੍ਹਾਂ ਦੇਖਦੇ ਰਹੋ, ਇਹਦੇ ਵਿੱਚ ਕੀ ਨਿਕਲੂਗਾ ਉਹ ਆਪਾਂ 15 ਤਰੀਕ ਨੂੰ ਕੱਢ ਕੇ ਸਾਰੀਆਂ ਭੈਣਾਂ ਨੂੰ ਦਿਖਾਵਾਂਗੇ। ਸੋ ਫਟਾਫਟ ਲਾਈਕ, ਸ਼ੇਅਰ ਐਂਡ ਕਮੈਂਟ ਕਰਦੇ ਰਹੋ, ਠੀਕ ਹੈ ਜੀ। ਲਓ ਜੀ, ਹੁਣ ਸ਼ੁਰੂ ਕਰਦੇ ਹਾਂ ਆਪਾਂ ਸਬਜ਼ੀ ਬਣਾਉਣੀ। ਤੇਲ ਆਪਣਾ ਹੋ ਗਿਆ ਕਾਫੀ ਗਰਮ ਤੇ ਇੱਧਰ ਸੰਦੀਪ ਪਿਆਜ਼, ਟਮਾਟਰ, ਲਸਣ, ਅਦਰਕ ਇਕੱਠੇ ਕਰਕੇ ਰੱਖ ਗਈ। ਕੋਈ ਗੱਲ ਨਹੀਂ ਜੀ, ਆਪਾਂ ਇੱਦਾਂ ਹੀ ਪਾ ਦਾਂਗੇ। ਲਓ, ਇਹਦੇ ਵਿੱਚ ਪਾ ਲਾਂਗੇ ਆਪਾਂ ਜੀਰਾ, ਠੀਕ ਹੈ ਜੀ। ਤੇ ਇੱਧਰ ਮਟਰ ਬਣ ਜਾਣਗੇ। ਮਟਰ ਨਾ ਥੋੜੇ ਜਿਹੇ ਜ਼ਿਆਦਾ ਹਾਰਡ ਹੁੰਦੇ ਆ, ਜੇ ਆਪਾਂ ਇਹਨੂੰ ਬਿਨਾਂ ਬੋਇਲ ਕਰੇ ਤੋਂ ਪਾਉਣੇ ਆ ਤਾਂ ਇਹਨੂੰ ਟਾਈਮ ਲੱਗਦਾ ਬਹੁਤ ਸਾਰਾ ਬਣਨ ਵਾਸਤੇ, ਕਿਉਂਕਿ ਆਪਾਂ ਖੁੱਲੇ ਰਿਝਾਉਣੇ ਆ, ਜਾਣੀ ਆਪਾਂ ਕੁੱਕਰ ਵਗੈਰਾ 'ਚ ਸਬਜ਼ੀ ਨਹੀਂ ਬਣਾ ਰਹੇ, ਆਪਾਂ ਕੜਾਹੀ 'ਚ ਬਣਾ ਰਹੇ ਹਾਂ। ਜੇ ਇਹਨੂੰ ਬੋਇਲ ਕਰ ਲਾਂਗੇ ਤੇ ਬੋਇਲ ਹੋ ਕੇ ਇਹ ਹਾਫ ਕੁੱਕ ਕਰ ਲਾਂਗੇ, ਇਹਨੂੰ 50% ਤੱਕ ਬੋਇਲ ਕਰ ਲਾਂਗੇ, ਫਿਰ ਇਹ ਬਹੁਤ ਜਲਦੀ ਬਣ ਜਾਂਦੇ ਨੇ। ਜੇ ਥੋੜੇ ਜਿਹੇ ਵੀ ਕੱਚਾਪਣ ਰਹਿ ਜੇ ਮਟਰਾਂ ਦੇ ਵਿੱਚ ਤੇ ਸਬਜ਼ੀ ਬਿਲਕੁਲ ਸਵਾਦ ਨਹੀਂ ਲੱਗਦੀ। ਇਸ ਕਰਕੇ ਇਹਨਾਂ ਨੂੰ ਤੁਸੀਂ ਬੋਇਲ ਕਰ ਲੈਣਾ। ਤੇ ਹੁਣ ਆਪਾਂ ਪਾਉਣਾ ਹੈਗੀ ਹੈ ਜੀ ਜੀਰਾ ਆਪਣਾ ਹੋ ਗਿਆ, ਚਟਕ ਗਿਆ। ਇਹਦੇ ਵਿੱਚ ਪਾਵਾਂਗੇ ਆਪਾਂ ਪਿਆਜ਼, ਟਮਾਟਰ, ਲਸਣ ਐਂਡ ਅਦਰਕ ਇਕੱਠਾ ਹੀ ਕੀਤਾ ਪਿਆ ਤੇ ਆਪਾਂ ਇਕੱਠਾ ਹੀ ਪਾ ਦੇਣਾ ਇਹਦੇ ਵਿੱਚ। ਲਓ, ਹੈਲੋ, ਲਓ ਜੀ, ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣੀ ਹਾਂ। ਲਓ ਜੀ, ਇੱਧਰ ਆਪਣਾ ਤੜਕਾ ਹੋ ਰਿਹਾ ਰੈਡੀ ਤੇ ਇੱਧਰ ਮਟਰ ਬੋਇਲ ਹੋ ਰਹੇ ਨੇ ਤੇ ਸ਼ਲਗਮ ਹਜੇ ਵੇਟ ਕਰ ਰਹੇ ਨੇ। ਠੀਕ ਹੈ ਜੀ। ਮਟਰ ਮੈਂ ਥੋੜ੍ਹੇ ਜਿਹੇ ਕੁੱਕ ਕਰੂੰਗੀ ਹਜੇ, ਕਿਉਂਕਿ ਇਹ ਨਾ ਥੋੜ੍ਹੇ ਜਿਹੇ ਪੱਕੇ ਵੀ ਹੋਏ ਸੀਗੇ, ਜ਼ਿਆਦਾ ਲਵੇ ਜਿਹੇ ਮਟਰ ਨਹੀਂ ਸੀਗੇ, ਥੋੜ੍ਹੇ ਜਿਹੇ ਪੱਕੇ ਮਟਰ ਸੀਗੇ ਵੱਡੇ ਵੱਡੇ ਜਿਹੇ, ਤੇ ਥੋੜ੍ਹਾ ਜਿਹਾ ਟਾਈਮ ਲੱਗੂਗਾ ਇਹਨਾਂ ਨੂੰ ਪੱਕਣ ਵਾਸਤੇ। ਇਹਨਾਂ ਨੂੰ ਆਪਾਂ ਪੱਕਣ ਦੇਵਾਂਗੇ ਤੇ ਇੰਨੀ ਦੇਰ 'ਚ ਆਪਣਾ ਤੜਕਾ ਰੈਡੀ ਹੋ ਜਾਊਗਾ। ਠੀਕ ਹੈ ਜੀ। ਤੇ ਇੰਨੀ ਕੁ ਵਧੀਆ ਸਬਜ਼ੀ, ਇੰਨੀ ਟੇਸਟੀ ਸਬਜ਼ੀ ਬਣਦੀ ਹੈ ਨਾ ਜੀ, ਮਤਲਬ ਕਿ ਮਟਰ ਸ਼ਲਗਮ ਦੀ। ਮੈਂ ਦੇਖਿਆ ਆਮ ਸ਼ਲਗਮ ਆ ਜਿਹੜਾ, ਉਹ ਲੋਕ ਸ਼ਲਗਮ ਦੀ ਸਬਜ਼ੀ ਜ਼ਿਆਦਾ ਪਸੰਦ ਨਹੀਂ ਕਰਦੇ, ਕਿਉਂਕਿ ਇਹਦਾ ਇੱਕ ਅਜੀਬ ਟੇਸਟ ਆਉਂਦਾ ਹੁੰਦਾ ਸ਼ਲਗਮਾਂ ਦਾ, ਤਾਂ ਕਰਕੇ ਪਸੰਦ ਨਹੀਂ ਕਰਦੇ। ਪਰ ਇੱਕ ਛੋਟਾ ਜਿਹਾ ਟ੍ਰਿਕ ਹੈ, ਉਹਨੂੰ ਫੋਲੋ ਕਰਿਓ ਤੇ ਸਬਜ਼ੀ ਬਣਾਇਓ ਮਟਰ ਸ਼ਲਗਮ ਦੀ, ਤੇ ਤੁਸੀਂ ਫਿਰ ਬਾਰ-ਬਾਰ ਬਣਾ ਕੇ ਖਾਓਗੇ ਤੇ ਤੁਹਾਡੇ ਬੱਚਿਆਂ ਨੂੰ ਪਤਾ ਵੀ ਨਹੀਂ ਲੱਗਣਾ ਹੈਗਾ ਕਿ ਇਹ ਸਬਜ਼ੀ ਕਾਹਦੀ ਹੈ। ਨਾਲੇ ਨਾ ਜਿਹੜਾ ਜਦੋਂ ਆਪਾਂ ਬੋਇਲ ਕਰ ਲੈਂਦੇ ਹਾਂ ਨਾ ਜੀ, ਜਿਹੜਾ ਇਹਦਾ ਪੋਲਿਸ਼ ਜਿਹਾ ਉੱਪਰ ਹੁੰਦਾ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸਾਰੀਆਂ ਸਬਜ਼ੀਆਂ ਦੇ ਉੱਪਰ ਕਿੰਨੇ ਕੁ ਕੈਮੀਕਲ ਲੱਗੇ ਹੁੰਦੇ ਨੇ, ਹਨਾ। ਤੇ ਜੇ ਆਪਾਂ ਬੋਇਲ ਕਰਕੇ ਬਣਾਉਣੇ ਆ ਤਾਂ ਜੋ ਵੀ ਇਹਦੇ ਉੱਪਰ ਕੋਈ ਕੈਮੀਕਲ ਕੁਛ ਵੀ ਲੱਗਿਆ ਹੁੰਦਾ, ਕੋਈ ਪੋਲਿਸ਼, ਉਹ ਸਾਰਾ ਉਤਰ ਜਾਂਦਾ। ਤੇ ਉਹਦੇ ਨਾਲ ਚਲੋ ਸਬਜ਼ੀ ਚੋਂ ਜਿੰਨੀ ਕੁ ਆਪਣੇ ਲਈ ਹਾਰਮਫੁੱਲ ਹੈਗੀ ਹੈ, ਥੋੜ੍ਹੀ ਜਿਹੀ ਤਾਂ ਘੱਟ ਰਹਿ ਜਾਂਦੀ ਹੈ। ਤੇ ਕੋਸ਼ਿਸ਼ ਕਰਨੀ ਚਾਹੀਦੀ ਆਪਾਂ ਨੂੰ, ਜਾਂ ਤਾਂ ਆਪਾਂ ਮਿੱਠਾ ਸੋਡਾ ਵਗੈਰਾ ਪਾ ਕੇ ਜਾਂ ਨਮਕ ਪਾ ਕੇ ਸਬਜ਼ੀਆਂ ਨੂੰ ਡੁਬੋ ਕੇ ਧੋ ਕੇ ਰੱਖੀਏ। ਤੇ ਪਰ ਚਲੋ ਆਪਾਂ ਜਿਵੇਂ ਕਰੋਨਾ ਦੇ ਵਿੱਚ ਕਰਦੇ ਹੁੰਦੇ ਸੀ। ਲਓ ਜੀ, ਇਹ ਕਾਫੀ ਕੁੱਕ ਹੋ ਗਏ ਨੇ। ਹੁਣ ਮੈਂ ਇਹਨਾਂ ਨੂੰ ਕਰਦੀ ਹੈਗੀ ਆ, ਛਾਣਦੀ ਆ ਇਹਨੂੰ। ਲਓ ਜੀ, ਮਟਰ ਆਪਾਂ ਛਾਣ ਲਏ ਨੇ, ਛਾਣ ਕੇ ਧੋ ਲਏ ਨੇ ਟੂਟੀ ਹੇਠ ਕਰਕੇ। ਹੁਣ ਮੈਂ ਇਹਨੂੰ ਇੱਥੇ ਰੱਖਤਾ। ਹੁਣ ਮੈਂ ਪਾਣੀ ਇਹਦੇ 'ਚ ਫੇਰ ਪਾ ਲਿਆ, ਠੀਕ ਹੈ ਜੀ। ਤੇ ਹੁਣ ਜਿਹੜੇ ਸ਼ਲਗਮ ਸੀਗੇ, ਹੁਣ ਆਪਾਂ ਸ਼ਲਗਮ ਪਾ ਲਾਂਗੇ ਇਹਦੇ ਵਿੱਚ ਤੇ ਇਹਨਾਂ ਨੂੰ ਵੀ ਬੋਇਲ ਹੋਣ ਲਈ ਥੋੜ੍ਹੀ ਦੇਰ ਰੱਖਾਂਗੇ। ਇਹਨਾਂ ਨੂੰ ਬਹੁਤ ਜ਼ਿਆਦਾ ਕੁੱਕ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਬਹੁਤ ਛੇਤੀ ਬਣ ਜਾਂਦੇ ਆ ਤੇ ਕੱਟੇ ਵੀ ਬਹੁਤ ਬਰੀਕ ਐਂਡ ਪਤਲੇ ਨੇ। ਤੁਹਾਨੂੰ ਰੈਸਪੀ ਦੇਣ ਦੇ ਚੱਕਰ 'ਚ ਅੱਜ ਮੈਨੂੰ ਰਾਤ ਨੂੰ ਸਬਜ਼ੀ ਬਣਾਉਣੀ ਪੈ ਗਈ, 6:15 ਹੋ ਗਈ। ਲਓ ਜੀ, ਇਹਦੇ 'ਚ ਪਾਉਣੇ ਨਮਕ ਮਿਰਚ, ਉਨੀ ਦੇਰ 'ਚ ਆਪਣੇ ਇਹ ਹੋ ਜਾਣਗੇ ਸ਼ਲਗਮ। ਪਹਿਲਾਂ ਆਪਾਂ ਮਟਰ ਪਾ ਦਾਂਗੇ, ਕਿਉਂਕਿ ਸ਼ਲਗਮ ਬਹੁਤ ਜ਼ਿਆਦਾ ਛੇਤੀ ਬਣ ਜਾਂਦੇ ਨੇ। ਲਓ ਜੀ, ਇਹ ਆਪਾਂ ਹਲਦੀ ਪਾਤੀ। ਮੈਂ ਕਾਫੀ ਦੇਰ ਬਾਅਦ ਸਬਜ਼ੀ ਬਣਾ ਰਹੀ ਹਾਂ, ਪਤਾ ਨਹੀਂ ਮੈਂ ਊਟ ਪਟਾਂਗ ਕਰ ਦੂੰਗੀ ਸਬਜ਼ੀ ਦਾ, ਕਿਉਂਕਿ ਹਿਸਾਬ ਕਿਤਾਬ ਜਿਹਾ ਹੁਣ ਆ ਨਹੀਂ ਰਿਹਾ ਹੈਗਾ ਨਮਕ ਮਿਰਚ ਦਾ ਜ਼ਿਆਦਾ।
ਚਲੋ, ਜ਼ਿਆਦਾ ਮਿਰਚ ਮਸਾਲੇ ਆਪਾਂ ਨੂੰ ਪਸੰਦ ਨਹੀਂ ਹੈਗੇ ਕਿ ਗਰਮ ਮਸਾਲਾ ਪਾ ਦਈਏ ਜੀ, ਉਹ ਪਾ ਦਈਏ ਜੀ, ਕੁਛ ਨਹੀਂ ਪਾਉਂਦੀ ਮੈਂ, ਸਿੰਪਲ ਸਬਜ਼ੀ ਬਣਾਉਣੀ ਆ। ਲਓ ਜੀ, ਆਪਾਂ ਹੁਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਹਾਂ। ਦੇਖੋ ਕਿੰਨਾ ਸੋਹਣਾ ਮਸਾਲਾ ਬਣ ਗਿਆ, ਕੁਛ ਨਹੀਂ ਪਾਇਆ, ਸਿੰਪਲ ਸਿੰਪਲ ਕੰਮ ਹੈ ਬਿਲਕੁਲ ਆਪਣਾ। ਲਓ, ਹੁਣ ਇਹਦੇ ਵਿੱਚ ਪਾਣੀ ਆਪਾਂ ਤਾਂ ਇੰਨਾ ਸਾਰਾ ਪਾਇਆ ਕਿਉਂਕਿ ਆਪਾਂ ਹਜੇ ਮਟਰਾਂ ਨੂੰ ਹੋਰ ਸੇਕ ਲਵਾਵਾਂਗੇ। ਮਟਰ ਆ ਜਿਹੜੇ ਆਪਣੇ 50% ਤੱਕ ਕੁੱਕ ਹੋਏ ਨੇ, ਹਜੇ ਪੂਰੇ ਕੁੱਕ ਨਹੀਂ ਹੋਏ, 50% ਤੱਕ ਕੁੱਕ ਹੋ ਗਏ ਨੇ। ਤੇ ਇਹਨਾਂ ਨੂੰ ਆਪਾਂ ਹੁਣ ਹੋਰ ਕੁੱਕ ਕਰਾਂਗੇ। ਇਹਦੇ ਵਿੱਚ ਪਾ ਦੂੰਗੀ, ਪਾ ਕੇ ਆਪਾਂ ਇਹਨੂੰ ਸੇਕ ਹੋਰ ਲਵਾਵਾਂਗੇ, ਕਿਉਂਕਿ ਮਟਰ ਥੋੜ੍ਹਾ ਜਿਹਾ ਵੱਧ ਟਾਈਮ ਲੈਂਦੇ ਨੇ। ਔਰ ਤੁਸੀਂ ਦੇਖ ਵੀ ਰਹੇ ਹੋ ਕਿ ਜਿਹੜੇ ਮੇਰੇ ਮਟਰ ਨੇ ਉਹ ਬਹੁਤ ਜ਼ਿਆਦਾ ਲਵੇ ਨਹੀਂ ਹੈਗੇ। ਲਓ ਜੀ, ਤੇ ਸ਼ਲਗਮਾਂ ਨੇ ਤਾਂ 5 ਮਿੰਟ 'ਚ ਬਣ ਜਾਣਾ, ਇਸ ਕਰਕੇ ਇਹਨਾਂ ਨੂੰ ਮੈਂ ਥੋੜ੍ਹਾ ਸੇਕ ਲਵਾਉਂਗੀ। ਮੈਨੂੰ ਇਹਦਾ ਢੱਕਣ ਲੱਭ ਨਹੀਂ ਰਿਹਾ, ਇਸ ਕਰਕੇ ਆਪਾਂ ਇਹਦੇ ਨਾਲ ਢੱਕ ਦਿਆਂਗੇ। ਚਲੋ ਜੀ, ਕੰਮ ਸਾਰ ਲਿਆ। ਲਓ ਜੀ, ਜਿੰਨੀ ਦੇਰ ਦੇ ਵਿੱਚ ਹਜੇ ਕੁੱਕ ਹੁੰਦੇ ਨੇ ਤੇ ਉਨੀ ਦੇਰ 'ਚ ਮੈਂ ਨਾ ਤੁਹਾਨੂੰ ਇੱਕ ਦੋ ਭੈਣਾਂ ਦੇ ਮੈਂ ਸਕਰੀਨਸ਼ਾਟ ਲਏ ਸੀਗੇ, ਉਹ ਮੈਂ ਤੁਹਾਨੂੰ ਦਿਖਾਉਣੀ ਆ। ਇੱਕ ਭੈਣ ਨੇ ਲਿਖਿਆ, ਕਹਿੰਦੇ ਤੁਹਾਨੂੰ ਭੈਣ ਜੀ ਤੁਸੀਂ ਮੇਰਾ ਨਾਮ ਲਿਆ, ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਬਲਜੀਤ ਸਿੰਘ ਦੀ ਆਈਡੀ ਤੋਂ। Thank you ਜੀ, thank you so much. Ranveer Sandhu, ਸਤਿ ਸ਼੍ਰੀ ਅਕਾਲ ਆਂਟੀ ਜੀ, ਵਲੌਗ ਡੇਲੀ ਦੇਖਦੇ ਸੀ ਬਟ ਕਮੈਂਟ ਨਹੀਂ ਕਰਦੇ ਸੀ, ਪਰ ਅੱਜ ਸ਼ੁਰੂ ਕਰਦੇ ਹਾਂ ਜੀ, Nice vlog. Rupinder Kaur, thank you Rupinder ji, thank you so much. ਦੀਦੀ ਜੀ, ਪ੍ਰਮਾਤਮਾ ਤੁਹਾਨੂੰ ਤੇ ਬੀਬੀ ਜੀ ਨੂੰ ਤੰਦਰੁਸਤੀ ਦੇਵੇ, ਚੜ੍ਹਦੀ ਕਲਾ 'ਚ ਰੱਖੇ। Thank you ਜੀ, thank you so much. Tripta Sidhar, first time I watching this vlog, very nice. Thank you ਜੀ। ਫਸਟ ਟਾਈਮ ਦੇਖ ਰਹੇ ਸੀ, ਫਸਟ ਟਾਈਮ ਦੇ ਵਿੱਚ ਹੀ ਤੁਹਾਡਾ ਜਿਹੜਾ ਕਮੈਂਟ ਪੜ੍ਹਿਆ ਗਿਆ। ਲਓ ਜੀ, ਅੱਗੇ ਹੈਗਾ ਕਰਮਜੀਤ ਕੌਰ। ਹਾਂਜੀ, ਮੈਂ ਤਾਂ ਇਕੱਲੀ ਵੀਡੀਓ ਨਹੀਂ ਦੇਖਦੀ, ਮੈਂ ਤਾਂ ਆਪਣੇ ਨਣਦ ਨੂੰ, ਆਪਣੇ ਸਿਸਟਰ ਨੂੰ ਵੀ ਦੇਖਣ ਲਾਇਆ ਹੋਇਆ, ਪਰ ਮੈਂ ਕਮੈਂਟ ਘੱਟ ਕਰਦੀ ਹਾਂ ਕਿਉਂਕਿ ਤੁਸੀਂ ਮੇਰੇ ਕਮੈਂਟ ਦਾ ਰਿਪਲਾਈ ਨਹੀਂ ਕਰਦੇ। ਕਰਮਜੀਤ ਕੌਰ ਜੀ, ਇਹ ਜਿਹਾ ਬਿਲਕੁਲ ਨਾ ਸੋਚਿਆ ਕਰੋ, ਵਾਰੀ ਸਿਰ ਆਪਾਂ ਸਭ ਦੇ ਜਿਹੜੇ ਕਮੈਂਟ ਹੈਗੇ ਆ ਉਹ ਪੜ੍ਹਦੇ ਰਹਿੰਦੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਬਲਜੀਤ ਸਿੰਘ ਦੀ, ਇਹ ਤਾਂ ਹੋ ਚੁੱਕਿਆ ਪਹਿਲਾਂ। ਲਓ ਜੀ, ਇੰਨੇ ਕੁ ਆਪਾਂ ਕਮੈਂਟ ਦੇਖਣੇ ਸੀਗੇ। ਮੇਨ ਤਾਂ ਸੀਗਾ ਕਿ ਜਿਹੜੇ ਕਰਮਜੀਤ ਭੈਣ ਨੇ ਕਿਹਾ ਕਿ ਮੇਰਾ ਕਮੈਂਟ ਨਹੀਂ ਪੜ੍ਹਦੇ, ਇਸ ਤਰ੍ਹਾਂ ਦੀ ਬਿਲਕੁਲ ਵੀ ਕੋਈ ਗੱਲ ਨਹੀਂ ਹੈਗੀ, ਤੁਹਾਨੂੰ ਬਿਲਕੁਲ ਇਸ ਤਰ੍ਹਾਂ ਸੋਚਣ ਦੀ ਲੋੜ ਨਹੀਂ ਹੈਗੀ। ਆਪਾਂ ਸਭ ਦੇ ਮੇਰੇ ਸਾਹਮਣੇ ਸਾਰੇ ਇਕੁਅਲ ਨੇ, ਠੀਕ ਹੈ ਜੀ। ਜਿਹਦਾ ਕਮੈਂਟ ਅੱਗੇ ਆ ਜਾਂਦਾ ਆਪਾਂ ਉਹਦਾ ਹੀ ਪੜ੍ਹ ਦਿੰਦੇ ਹਾਂ। ਉਹ ਬਾਈ ਚਾਂਸ ਹੋ ਜਾਂਦਾ ਕਈ ਵਾਰੀ ਨਹੀਂ ਪੜ੍ਹਿਆ ਜਾਂਦਾ, ਛੁੱਟ ਜਾਂਦਾ।
ਲਓ ਜੀ, ਕਾਫੀ ਜ਼ਿਆਦਾ ਕੁੱਕ ਹੋ ਗਏ ਨੇ। ਤੇ ਹੁਣ ਦੇਖੋ ਤੁਸੀਂ ਇਹਨਾਂ ਨੂੰ, ਮੈਂ ਤੁਹਾਨੂੰ ਸ਼ਲਗਮ ਦਿਖਾਉਣੀ ਆ। ਤੁਸੀਂ ਸ਼ਲਗਮ ਦੇਖੋ, ਸ਼ਲਗਮ ਹੈ ਜਿਹੜੇ ਉਹ ਪੂਰੀ ਤਰ੍ਹਾਂ ਨਾਲ ਪਾਣੀ ਗਰਮ ਹੋ ਚੁੱਕਿਆ। ਆਪਾਂ ਨੂੰ ਬਹੁਤ ਜ਼ਿਆਦਾ ਉਬਾਲਾ ਦੇਣ ਦੀ ਇਹਨਾਂ ਨੂੰ ਲੋੜ ਨਹੀਂ ਹੈਗੀ, ਕਿਉਂਕਿ ਆਪਾਂ ਜਿਹੜਾ ਇਹਦਾ ਟੇਸਟ ਹੈ ਨਾ, ਜਿਹੜਾ ਡਿਫਰੈਂਟ ਜਿਹਾ ਟੇਸਟ, ਉਹ ਹੀ ਕੱਢਣਾ ਬਸ, ਹੋਰ ਕੁਝ ਨਹੀਂ ਕਰਨਾ ਹੈਗਾ। ਹੁਣ ਪਾਣੀ ਪੂਰੀ ਤਰ੍ਹਾਂ ਨਾਲ ਗਰਮ ਹੋ ਚੁੱਕਿਆ, ਇਹਦੇ ਉੱਪਰ ਝੱਗ ਜਿਹੀ ਆ ਗਈ ਹੈ। ਹੁਣ ਇਹਨਾਂ ਨੂੰ ਆਪਾਂ ਛਾਣ ਲਾਂਗੇ, ਛਾਣ ਕੇ ਧੋ ਲਾਂਗੇ। ਤੇ ਗੈਸ ਕਰ ਦਿੰਦੀ ਹਾਂ ਮੈਂ ਬੰਦ। ਲਓ ਜੀ, ਸ਼ਲਗਮਾਂ ਨੂੰ ਵੀ ਆਪਾਂ ਪਾਣੀ ਦੇ ਵਿੱਚੋਂ ਕੱਢਤਾ। ਵਾਹਿਗੁਰੂ। ਸਬਜ਼ੀ ਦਾ ਰੰਗ ਕਿਆ ਬਾਤ ਹੈ। ਪਹਿਲਾਂ ਅੱਖਾਂ ਨੂੰ ਚੀਜ਼ ਚੰਗੀ ਲੱਗਣੀ ਚਾਹੀਦੀ ਹੈ, ਫਿਰ ਖਾਣ ਨੂੰ ਜੀ ਕਰਦਾ। ਲਓ ਜੀ, ਹੁਣ ਮੈਂ ਗੈਸ ਕਰੂੰਗੀ ਸਿਮ ਤੇ, ਫੁੱਲ ਗੈਸ ਤੇ ਨਹੀਂ ਬਣਾਉਂਗੀ। ਲਓ ਜੀ, ਸਿਮ ਤੇ ਗੈਸ ਕਰਤੀ ਤੇ ਇਹ ਆਪਾਂ ਉੱਪਰ ਮੂਧਾ ਮਾਰ ਦਾਂਗੇ। ਲਓ ਲਓ ਜੀ, ਇਹਨੂੰ 10-12 ਮਿੰਟ ਹੋ ਗਏ ਨੇ ਸਬਜ਼ੀ ਨੂੰ ਰੱਖੀ ਨੂੰ ਤੇ ਹੁਣ ਆਪਾਂ ਕਰਦੇ ਹਾਂ ਚੈੱਕ। ਵਾਹਿਗੁਰੂ, ਬਹੁਤ ਸੋਹਣਾ ਸਬਜ਼ੀ ਦਾ ਕਲਰ ਆਇਆ ਤੇ ਬਹੁਤ ਹੀ ਸੋਹਣੀ ਸਬਜ਼ੀ ਬਣ ਕੇ ਰੈਡੀ ਹੋਈ ਹੈ। ਆਹ ਲਓ ਦੇਖੋ ਸਬਜ਼ੀ ਤੁਸੀਂ, ਜਿਵੇਂ ਸੁੱਕੇ ਆਲੂ ਮਟਰ ਹੁੰਦੇ ਨੇ ਨਾ, ਇਸ ਤਰ੍ਹਾਂ ਦੀ ਸਬਜ਼ੀ ਬਣੀ ਹੈ। ਇੰਨੀ ਸੋਹਣੀ ਸਬਜ਼ੀ ਬਣਦੀ ਹੈ ਇਹ। ਤੇ ਲਓ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਧਨੀਆ। ਲਓ ਜੀ, ਇਹਦੇ ਚ ਆਪਾਂ ਪਾਤਾ ਧਨੀਆ, ਖਾਸਾ ਸਾਰਾ ਧਨੀਆ ਪਾ ਲਿਆ ਕਰੋ, ਹੁਣ ਤਾਂ ਧਨੀਏ ਦੀ ਰੁੱਤ ਹੈ। ਠੀਕ ਹੈ ਜੀ। ਹਾਂ, ਦੱਸਿਓ ਤੁਹਾਨੂੰ ਸਬਜ਼ੀ ਕਿਹੋ ਜਿਹੀ ਲੱਗੀ। ਹੁਣ ਆਪਾਂ ਥੋੜ੍ਹੀ ਜਿਹੀ ਕੌਲੀ ਦੇ ਵਿੱਚ ਪਾਵਾਂਗੇ ਤੇ ਪਾ ਕੇ ਫਿਰ ਟੇਸਟ ਕਰਦੇ ਹਾਂ। ਲਓ, ਪਹਿਲਾਂ ਤਾਂ ਤੁਸੀਂ ਸਬਜ਼ੀ ਦੀ ਸ਼ਕਲ ਦੇਖੋ, ਇੰਨੀ ਸੋਹਣੀ ਸਬਜ਼ੀ ਬਣੀ ਹੈ। ਲਓ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਸਬਜ਼ੀ ਕਰਾਂਗੇ ਟੇਸਟ, ਪਰ ਸਬਜ਼ੀ ਗਰਮ ਬਹੁਤ ਜ਼ਿਆਦਾ ਹੈ, ਆਪਣਾ ਮੂੰਹ ਸੜ ਜਾਣਾ। ਸਬਜ਼ੀ ਬਹੁਤ ਜ਼ਿਆਦਾ ਬਣਾਉਣੀ ਸੌਖੀ ਹੈ ਜੀ, ਇੰਨੇ ਚਿਰ 'ਚ ਠੰਡੀ ਹੋ ਜੂਗੀ। ਨਾਲ ਦੋ ਗੱਲਾਂ ਕਰ ਲੈਂਦੇ ਤੁਹਾਡੇ ਨਾਲ। ਮਟਰਾਂ ਨੂੰ ਬੋਇਲ ਕਰਨਾ ਹੈ, ਸ਼ਲਗਮ ਨੂੰ ਬੋਇਲ ਕਰਨਾ ਹੈ, ਹੋਰ ਇਹਦੇ 'ਚ ਕੋਈ ਟ੍ਰਿਕ ਨਹੀਂ। ਸਭ ਤੋਂ ਵੱਡਾ ਟ੍ਰਿਕ ਇਹੀ ਹੈ ਕਿ ਸ਼ਲਗਮ ਹੈ ਜਿਹੜੇ ਉਹ, ਮਟਰ ਤਾਂ ਬੇਸ਼ੱਕ ਬੋਇਲ ਨਾ ਕਰਿਓ ਕਿਉਂਕਿ ਉਹ ਕੁੱਕ ਹੀ ਕਰਨੇ ਆ ਤੁਸੀਂ। ਕੁੱਕ ਕਰਨ ਦੇ ਬਹੁਤ ਜ਼ਿਆਦਾ ਟਾਈਮ ਲੱਗ ਜੂਗਾ ਜੇ ਆਪਾਂ ਇਦਾਂ ਖੁੱਲੇ ਰਝਾਵਾਂਗੇ ਕੜਾਹੀ ਦੇ ਵਿੱਚ। ਇਸ ਕਰਕੇ ਆਪਾਂ ਪਹਿਲਾਂ 50% ਤੱਕ ਮਟਰ ਹੈ ਜਿਹੜੇ ਉਹਨਾਂ ਨੂੰ ਕੁੱਕ ਕਰ ਲਓ, ਨਾਲੇ ਜੋ ਵੀ ਕੈਮੀਕਲ ਆ ਉਹ ਉਤਰ ਜਾਂਦੇ ਨੇ ਉਹਦੇ ਤੋਂ। ਉਸ ਤੋਂ ਬਾਅਦ ਉਹਨੂੰ ਵਾਸ਼ ਕਰਕੇ ਫਿਰ ਥੋੜ੍ਹਾ ਜਿਹਾ ਸੇਕ ਮਟਰਾਂ ਨੂੰ ਲਵਾ ਲਓ ਤੇ ਸ਼ਲਗਮ ਨੂੰ ਥੋੜ੍ਹਾ ਜਿਹਾ ਬੋਇਲ ਕਰ ਲਓ। ਬੋਇਲ ਕਰਕੇ ਉਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲਓ ਟੂਟੀ ਨੀਚੇ ਤੇ ਫਿਰ ਸ਼ਲਗਮਾਂ ਜਿਹੜੇ ਮਟਰ ਦੇ ਵਿੱਚ ਐਡ ਕਰ ਦਿਓ। ਤੇ ਬਿਲਕੁਲ ਜਿਹੜੇ ਡਿਫਰੈਂਟ ਜਿਹਾ ਟੇਸਟ ਹੁੰਦਾ ਸ਼ਲਗਮਾਂ ਦਾ, ਜਿਹਨੂੰ ਖਾਣਾ ਨਹੀਂ ਪਸੰਦ ਕਰਦੇ ਬੱਚੇ ਵੀ ਤੇ ਆਪਾਂ ਵੀ, ਹਨਾ, ਉਹ ਬਿਲਕੁਲ ਚਲਿਆ ਜਾਂਦਾ ਹੈ ਔਰ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਸ਼ੱਕਰ ਜਾਂ ਗੁੜ ਹੈ ਜਿਹੜਾ ਉਹ ਵੀ ਐਡ ਕਰ ਸਕਦੇ ਹੋ, ਚਮਚ ਚੀਨੀ ਦਾ ਜਾਂ ਸ਼ੱਕਰ ਦਾ ਐਡ ਕਰ ਸਕਦੇ ਹੋ, ਫਿਰ ਵੀ ਥੋੜ੍ਹਾ ਜਿਹਾ ਅੱਛਾ ਲੱਗਦਾ। ਪਰ ਜਿਹਨੂੰ ਮਿੱਠੀ, ਥੋੜ੍ਹੀ ਜਿਹੀ ਮਿੱਠੀ ਸਬਜ਼ੀ ਪਸੰਦ ਆ ਉਹ, ਜਿਵੇਂ ਹੁਣ ਅਸੀਂ ਨਹੀਂ ਖਾਣਾ ਪਸੰਦ ਕਰਦੇ ਉੱਦਾਂ, ਤੇ ਇਸ ਕਰਕੇ ਮੈਂ ਨਹੀਂ ਐਡ ਕੀਤਾ। ਸੋ ਬਹੁਤ ਵਧੀਆ ਸਬਜ਼ੀ ਬਣੂਗੀ। ਤੁਸੀਂ ਦੱਸਿਓ ਤੁਹਾਨੂੰ ਮੇਰੀ ਮਟਰ ਸ਼ਲਗਮ ਦੀ ਰੈਸਪੀ ਹੈ ਜਿਹੜੀ ਕਿਹੋ ਜਿਹੀ ਲੱਗੀ। ਬਹੁਤ ਸਬਜ਼ੀ ਵਧੀਆ ਬਣੀ ਹੈ। ਜਿਹੜਾ ਉਹ ਡਿਫਰੈਂਟ ਵਾਲਾ ਅਜੀਬ ਵਾਲਾ ਟੇਸਟ ਸੀ ਉਹ ਨਹੀਂ ਆਉਂਦਾ। ਬਾਕੀ ਦੇਖਿਓ, ਹੁਣ ਮੈਂ ਤਾਂ ਤੁਹਾਨੂੰ ਦੱਸ ਹੀ ਸਕਦੀ ਹਾਂ ਖਾ ਕੇ, ਬਣਾ ਕੇ। ਤੁਸੀਂ ਖੁਦ ਬਣਾਓਗੇ, ਟੇਸਟ ਕਰੋਗੇ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਕਿੰਨੀ ਅੱਛੀ ਸਬਜ਼ੀ ਬਣਦੀ ਹੈ। ਸੋ ਮਟਰ ਸ਼ਲਗਮ ਹੈ ਜਿਹੜੇ, ਸ਼ਲਗਮ ਹੁਣ ਅੱਜ ਕੱਲ੍ਹ ਦੀ ਰੁੱਤ ਦੇ ਵਿੱਚ ਬਹੁਤ ਜ਼ਿਆਦਾ ਹੁੰਦੇ ਨੇ, ਖੇਤਾਂ 'ਚ ਬੜੇ ਹੁੰਦੇ ਨੇ, ਜਿਹੜੇ ਜਿਵੇਂ ਪਿੰਡਾਂ 'ਚ ਖੇਤਾਂ 'ਚ ਖੇਤੀ ਕਰਦੇ ਨੇ ਤੇ ਉਹਨਾਂ ਦੇ ਸ਼ਲਗਮ ਵਾਧੂ ਹੁੰਦੇ ਨੇ, ਸੈਲਡ 'ਚ ਵੀ ਖਾਂਦੇ ਨੇ। ਸਬਜ਼ੀ ਤੁਸੀਂ ਇੱਕ ਦਿਨ ਬਣਾ ਲਈ, ਤੁਸੀਂ ਕਹੋਗੇ ਹਰ ਤੀਜੇ ਦਿਨ ਅਸੀਂ ਇਹ ਸਬਜ਼ੀ ਬਣਾਈਏ। ਪਰ ਬੋਇਲ ਕਰੇ ਬਿਨਾਂ ਨਾ ਬਣਾਇਓ, ਬੋਇਲ ਜ਼ਰੂਰ ਕਰ ਲਿਓ, ਫਿਰ ਦੇਖਿਓ ਸਬਜ਼ੀ ਦਾ ਟੇਸਟ ਇੱਕ ਅਲੱਗ ਹੀ ਟੇਸਟ ਆਊਗਾ, ਬਹੁਤ ਹੀ ਜ਼ਿਆਦਾ ਸਵਾਦ ਲੱਗੂਗੀ। ਸੋ ਦੱਸਿਓ ਤੁਸੀਂ ਸਾਰੀਆਂ ਭੈਣਾਂ ਮੇਰੀ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਤੇ ਤੁਹਾਡਾ ਜਿਹੜਾ ਗਿਫਟ ਹੈ ਉਹ 15 ਤਰੀਕ ਦੀ ਵੇਟ ਕਰ ਰਿਹਾ, ਤੇ ਤੁਸੀਂ ਜੁੜੇ ਰਹੋ ਮੇਰੇ ਨਾਲ। ਪਤਾ ਨਹੀਂ ਕਿਹੜੀ ਲੱਕੀ ਕਮੈਂਟਰ ਭੈਣ ਹੋਊਗੀ ਜਿਹਦੇ ਘਰ ਇਹ ਗਿਫਟ ਜਾਊਗਾ, ਦਿਖਾਵਾਂਗੇ ਤੁਹਾਨੂੰ 15 ਤਰੀਕ ਨੂੰ। ਚਲੋ ਠੀਕ ਹੈ ਜੀ, thank you so much.